ਤੇਰਾ ਮੈਂ ਜਨ ਤੇਰਾ।
ਬੱਚੇ ਮਨ ਕੇ ਸੱਚੇ। ਯਾਰੋ, ਬੱਚਿਆਂ ਨੂੰ ਆਪਾਂ ਜਿਹੜੇ ਪਾਸੇ ਲਾ ਦਈਏ, ਬੱਚੇ ਉਸ ਪਾਸੇ ਹੀ ਲੱਗ ਜਾਂਦੇ ਆ। ਅੱਜ ਕੱਲ ਦੇ ਬੱਚਿਆਂ ਨੂੰ ਤਾਂ ਜ਼ਿਆਦਾਤਰ ਮਾਵਾਂ ਨੇ ਮੋਬਾਈਲਾਂ ਤੇ ਹੀ ਲਾ ਦਿੱਤਾ ਏ। ਬੱਚੇ ਵੀ ਮੋਬਾਈਲ ਲੈ ਕੇ ਖੁਸ਼ ਨੇ ਤੇ ਮਾਵਾਂ ਵੀ ਦੇਖਦੀਆਂ ਨੇ, ਚੱਲ ਬੱਚੇ ਮੋਬਾਈਲਾਂ 'ਚ ਬਿਜ਼ੀ ਆ, ਸਾਨੂੰ ਸਤਾ ਨਹੀਂ ਰਹੇ। ਪਰ ਯਾਰੋ, ਇਹਨਾਂ ਨੂੰ ਪਤਾ ਨਹੀਂ ਹੈ ਕਿ ਇਹੀ ਮੋਬਾਈਲਾਂ ਦੀ ਜ਼ਿੰਦਗੀ ਖਰਾਬ ਕਰ ਰਹੇ ਨੇ। ਅੱਜ ਇੱਕ ਬਹੁਤ ਹੀ ਪਿਆਰੀ ਵੀਡੀਓ ਤੁਹਾਡੇ ਨਾਲ ਸਾਂਝੀ ਕਰਨ ਜਾ ਰਹੇ ਹਾਂ। ਯਾਰੋ, ਕੁਝ ਲੋਕ ਅਜੇ ਵੀ ਆ ਜੋ ਆਪਣੇ ਬੱਚਿਆਂ ਨੂੰ ਚੰਗੇ ਕੰਮਾਂ ਵੱਲ ਪਾ ਰਹੇ ਆ। ਅੱਜ ਜਿਹੜੀ ਵੀਡੀਓ ਤੁਹਾਡੇ ਨਾਲ ਅੱਜ ਆਪਾਂ ਸਾਂਝੀ ਕਰਨ ਜਾ ਰਹੇ ਆ ਨਾ, ਇਹ ਪਿੰਡ ਦੇ ਗਰੀਬ ਫੈਮਿਲੀ ਦੇ ਬੱਚੇ ਆ, ਜਿਨ੍ਹਾਂ ਨੂੰ ਗਾਉਣ ਦਾ ਬਹੁਤ ਹੀ ਜ਼ਿਆਦਾ ਸ਼ੌਂਕ ਆ। ਇਹ ਤੁਸੀਂ ਦੇਖ ਸਕਦੇ ਹੋ ਵੀ ਕਿਵੇਂ ਇੱਕ ਸ਼ਬਦ ਸੁਣਾ ਰਹੇ ਆ। ਇਹਨਾਂ ਤੋਂ ਮਿਊਜ਼ਿਕ ਵਾਲੇ ਇੰਸਟਰੂਮੈਂਟ ਤਾਂ ਹੈ ਨਹੀਂ, ਪਰ ਇਹ ਆਪਣੇ ਦੇਸੀ ਸਟਾਈਲ ਦੇ ਇੰਸਟਰੂਮੈਂਟ ਬਣਾ ਕੇ ਉਹਨਾਂ ਨਾਲ ਹੀ ਕੰਮ ਚਲਾਈ ਜਾਂਦੇ ਆ। ਸੋ ਇਹ ਬਹੁਤ ਹੀ ਸੋਹਣੇ ਲੱਗਦੇ ਪਏ ਆ ਗਾਉਂਦੇ। ਆਓ ਤੁਹਾਡੇ ਨਾਲ ਛੋਟੀ ਜਿਹੀ ਵੀਡੀਓ ਸਾਂਝੀ ਕਰਦੇ ਆ।
ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੋਹਿ ਨਾ ਵਿਸਾਰੋ ਜੀ, ਮੈਂ ਜਨ ਤੇਰਾ, ਮੈਂ ਜਨ ਤੇਰਾ। ਮੋਹਿ ਨਾ ਵਿਸਾਰੋ ਜੀ, ਮੈਂ ਜਨ ਤੇਰਾ, ਮੈਂ ਜਨ ਤੇਰਾ।
ਵਿਸਾਰੋ ਜੀ, ਮੈਂ ਜਨ ਤੇਰਾ, ਮੈਂ ਜਨ ਤੇਰਾ। ਮੋਹਿ ਨਾ ਵਿਸਾਰੋ ਜੀ, ਮੈਂ ਜਨ ਤੇਰਾ, ਮੈਂ ਜਨ ਤੇਰਾ।
ਮੋਹਿ ਨਾ ਵਿਸਾਰੋ ਜੀ, ਮੈਂ ਜਨ ਤੇਰਾ, ਮੈਂ ਜਨ ਤੇਰਾ। ਮੋਹਿ ਨਾ ਵਿਸਾਰੋ ਜੀ, ਮੈਂ ਜਨ ਤੇਰਾ, ਮੈਂ ਜਨ ਤੇਰਾ।
ਹਾਂਜੀ, ਤੁਸੀਂ ਇਸ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਤੇ ਸ਼ੇਅਰ ਜ਼ਰੂਰ ਕਰਿਓ ਤੇ ਕਮੈਂਟ ਕਰਕੇ ਜ਼ਰੂਰ ਦੱਸਿਓ ਵੀ ਤੁਹਾਡੇ ਬੱਚਿਆਂ ਨੂੰ ਵੀ ਸ਼ਬਦ ਆਉਂਦੇ ਆ, ਤੁਹਾਡੇ ਬੱਚੇ ਵੀ ਰੱਬ ਦਾ ਨਾਮ ਲੈਂਦੇ ਆ ਜਾਂ ਮੋਬਾਈਲ ਹੀ ਫੜੀ ਰੱਖਦੇ ਆ। ਵੱਧ ਤੋਂ ਵੱਧ ਕਮੈਂਟ ਜ਼ਰੂਰ ਕਰਿਓ। ਸੋ ਮਿਲਦੇ ਆ ਕਿਸੇ ਨਵੀਂ ਵੀਡੀਓ ਨਾਲ। ਸਤਿ ਸ਼੍ਰੀ ਅਕਾਲ ਜੀ।